ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਬੜੀ ਤਨਦੇਹੀ ਦੇ ਨਾਲ, ਜਿਹੜੀ ਗੱਲ ਕੋਈ ਕੰਮ ਕਰਦਾ ਉਹਦੀ ਪ੍ਰਸ਼ੰਸਾ ਦਿਲੋਂ ਕਰਿਆ ਕਰੋ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ ਨੂੰ ਸਮਰਪਿਤ, ਦੇਖੋ ਇਹ ਬਹੁਤ ਵੱਡਾ ਕਾਰਜ ਹੋਇਆ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਮਾਲਵੇ ਤੱਕ, ਜਿਨ੍ਹਾਂ ਜਿਨ੍ਹਾਂ ਨਗਰਾਂ ਵਿੱਚ, ਉਸ ਨਗਰ ਦੇ ਹਰ ਪਿੰਡ ਨੂੰ ਇਹਨਾਂ ਨੇ ਸਰਕਾਰ ਵੱਲੋਂ ਮਾਲੀ ਇਮਦਾਦ ਦੇ ਕੇ ਉਹਨਾਂ ਨਗਰਾਂ ਦਾ ਵਿਕਾਸ ਗੁਰੂ ਸਾਹਿਬ ਦੀ ਯਾਦ ਵਿੱਚ, ਗੁਰੂ ਸਾਹਿਬ ਦੀ ਯਾਦ ਵਿੱਚ ਉੱਥੇ ਗੁਰਮਤਿ ਸਮਾਗਮਾਂ ਦੀ ਨਗਰਾਂ ਦੀਆਂ ਪੰਚਾਇਤਾਂ ਨੂੰ ਕਰਨ ਦੀ ਪ੍ਰੇਰਣਾ ਦਿੱਤੀ ਹੈ। ਇਹੀ ਕਾਰਜ ਕਰਨੇ ਬਣਦੇ ਆ। ਸੋ ਉਹਨਾਂ ਨੇ ਸਰਬ ਧਰਮ ਸੰਮੇਲਨ ਰੱਖ ਕੇ ਸਾਡੀ ਸਾਰੇ ਧਰਮਾਂ ਨਾਲ ਸਾਂਝ ਬਣਾਈ ਹੈ। ਮੈਂ ਉਹਨਾਂ ਦੇ ਇਹਨਾਂ ਕਾਰਜਾਂ ਦੇ ਕਰਨ ਤੇ, ਗੁਰੂ ਸਾਹਿਬ ਦੀ ਸ਼ਤਾਬਦੀ ਮਨਾਉਣ ਤੇ ਉਹਨਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਬਹੁਤ ਸਾਡੇ ਮਹਾਂਪੁਰਖ ਇੱਥੇ ਬੈਠੇ ਹੈ ਔਰ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ, ਇਹਨਾਂ ਸਾਰੀਆਂ ਹਸਤੀਆਂ ਦਾ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।